ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Raju kabaddi ਖਿਡਾਰੀ। ਆਪਾਂ ਗਰਾਊਂਡ ਵਿੱਚ ਲਾਸ ਟੰਗਣ ਲਈ ਦੋ ਖੰਭੇ ਮੰਗਵਾਏ ਸੀ ਅਤੇ ਉਹਨਾਂ ਨੂੰ ਅੱਜ ਅਸੀਂ ਲਗਵਾ ਰਹੇ ਹਾਂ। ਮੈਂ ਅਤੇ ਚਮਕੌਰ ਬਾਈ ਦੋਨੇ ਇਸ ਕੰਮ ਨੂੰ ਦਿਲੋਂ ਕਰ ਰਹੇ ਹਾਂ। ਜਿਹੜੇ ਭਰਾ ਸਾਡੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਪਤਾ ਵੀ ਅਸੀਂ ਖੰਭੇ ਲੈ ਕੇ ਆਏ ਹਾਂ। ਇਸ ਤੋਂ ਬਾਅਦ ਅਸੀਂ ਇਹਨਾਂ ਵਿੱਚ ਸੱਲ ਮਾਰਨ ਲਈ ਮਿਣਤੀ ਕਰ ਰਹੇ ਸੀ, ਜੋ ਕਿ ਤਹਾਂ ਆਪਾਂ ਚੈਨਰ ਪਾਉਣਾ ਹੁੰਦਾ, ਜਿਸ ਉੱਤੇ ਲਾਸ ਲਮਕਾਉਣੀ ਹੁੰਦੀ ਆ, ਅਤੇ ਪੌੜੀ ਸਾਨੂੰ ਛੋਟੀ ਪੈ ਗਈ ਸੀ। ਇਸ ਤੋਂ ਬਾਅਦ ਅਸੀਂ ਦੋ ਜਾਣਿਆਂ ਨੂੰ ਇੱਕ ਦੂਜੇ ਉੱਤੇ ਮੋਢਿਆਂ 'ਤੇ ਖੜ੍ਹਾ ਕੇ ਉਸਦੀ ਮਿਣਤੀ ਕਰੀ। ਮਿਣਤੀ ਕਰਨ ਸਮੇਂ ਬਹੁਤ ਡਰ ਲੱਗ ਰਿਹਾ ਸੀ। ਇਸ ਤੋਂ ਬਾਅਦ ਜੋ ਤੁਹਾਨੂੰ ਆਹ ਲੋਹੇ ਦਾ ਖੰਭਾ ਦਿਸ ਰਿਹਾ ਹੈ, ਇਹ ਲਾਸ ਵਿੱਚ ਅੜਿੱਕਾ ਲਾ ਰਿਹਾ ਸੀ। ਅਸੀਂ ਇਸ ਨੂੰ ਪੱਟ ਰਹੇ ਹਾਂ ਅਤੇ ਜੋ ਬੱਚੇ ਸਾਡੇ ਨਾਲ ਸਹਿਯੋਗ ਕਰਦੇ ਆ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਗਰਾਊਂਡ ਵਿੱਚ ਬਹੁਤ ਜ਼ਿਆਦਾ ਘੱਟ ਬੱਚੇ ਆਉਂਦੇ ਨੇ। ਜਿਹੜੇ ਆਉਂਦੇ ਨੇ ਉਹ ਦਿਲੋਂ ਆਉਂਦੇ ਨੇ, ਪਰ ਮਾਂ ਪਿਓ ਪਤਾ ਨਹੀਂ ਕੀ ਗੱਲ ਹੈ, ਮਾਂ ਪਿਓ ਬੱਚਿਆਂ ਨੂੰ ਬਹੁਤ ਘੱਟ ਜਵਾਕਾਂ ਨੂੰ ਗਰਾਊਂਡ ਵਿੱਚ ਭੇਜਦੇ ਹਨ। ਇਸ ਤੋਂ ਅਸੀਂ ਬਾਅਦ ਪੈਪ 'ਤੇ ਵੈਲਡ ਕਰਾ ਕੇ ਲਿਆਏ, ਜੋ ਕਿ ਮਿਣਤੀ ਕਰਨ ਤੋਂ ਬਾਅਦ ਪਤਾ ਲੱਗਾ ਵੀ ਇਹ ਵੱਡੀ ਹੈ। ਇਸ ਤੋਂ ਬਾਅਦ ਅਸੀਂ ਗਰਾਊਂਡ ਵਿੱਚ ਪੈੜ ਦਾ ਸਮਾਨ ਲਿਆਤਾ। ਪੈੜ ਦਾ ਸਮਾਨ ਲਿਆ ਕੇ ਅਸੀਂ ਪੈੜ ਕਰਨੀ ਸ਼ੁਰੂ ਕਰ ਦਿੱਤੀ। ਪੈੜ ਕਰਕੇ ਅਸੀਂ ਆਹ ਲਾਸ ਦਿਸ ਰਹੀ ਹੈ ਤੁਹਾਨੂੰ, ਆਹ ਪਾਉਣੀ ਵੀ ਪਾਉਣੀ ਹੈ, ਇਸ ਲਈ ਸਾਨੂੰ ਤਾਰ ਨਹੀਂ ਮਿਲੀ ਹਲੇ ਲੋਹੇ ਦੀ। ਇਹਨਾਂ ਲੋਹੇ ਦੀ ਤਾਰ ਪਵੇਗੀ ਅਤੇ ਅਸੀਂ ਹਰ ਇੱਕ ਬੰਦੇ ਦਾ ਆਦਰ ਸਤਿਕਾਰ ਕਰਦੇ ਹਾਂ ਜੋ ਸਾਡੀ ਮਦਦ ਕਰਦਾ ਹੈ। ਬਹੁਤ ਵਧੀਆ ਗੱਲ ਹੈ ਜੋ ਗਰਾਊਂਡ ਲਈ ਸੋਚਦਾ ਹੈ ਅਤੇ ਸਾਡੇ ਨਾਲ ਮਦਦ ਕਰਦਾ ਹੈ। ਇਹ ਲਾਸ ਸਾਨੂੰ ਬੌਬੀ ਫੌਜੀ ਵੱਲੋਂ ਪੰਜਾਹ ਫੁੱਟ ਭੇਜੀ ਗਈ ਹੈ। ਬੌਬੀ ਫੌਜੀ ਸੋਚ ਰਿਹਾ ਸੀ ਕਿ ਆਪਣੇ ਪਿੰਡ ਲਾਸ ਨਹੀਂ ਹੈ। ਅਸੀਂ ਉਸ ਬਾਈ ਨੂੰ ਇੱਕ ਵਾਰੀ ਹੀ ਕਿਹਾ ਵੀ ਬਾਈ ਗਰਾਊਂਡ ਵਿੱਚ ਲਾਸ ਪਾਉਣੀ ਹੈ। ਉਸ ਨੂੰ ਅਸੀਂ ਤਾਂ ਇੱਕ ਕਿਹਾ ਸੀ, ਪਰ ਉਸਨੇ ਪੰਜਾਹ ਫੁੱਟ ਲਾਸ ਭੇਜ ਦਿੱਤੀ, ਜਿਸ ਦੀਆਂ ਦੋ ਲਾਸਾਂ ਬਣ ਗਈਆਂ ਪੱਚੀ ਪੱਚੀ ਫੁੱਟ ਦੀਆਂ। ਅਸੀਂ ਉਹ ਭਰਾ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਹੋਰ ਫੌਜੀ ਵੀ ਸਾਨੂੰ ਕਹਿ ਰਹੇ ਨੇ, ਬਾਈ ਜਿਸ ਚੀਜ਼ ਦੀ ਵੀ ਲੋੜ ਆ ਤਾਂ ਸਾਨੂੰ ਦੱਸ ਦਿਓ। ਅਸੀਂ ਸਾਰੇ ਫੌਜੀਆਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਜੋ ਆਪਣੇ ਗਰਾਊਂਡ ਬਾਰੇ ਸੋਚ ਰਹੇ ਨੇ। ਅਸੀਂ ਐਨ ਆਰ ਆਈ ਭਰਾਵਾਂ ਨੂੰ ਵੀ ਕਹਿ ਰਹੇ ਹਾਂ ਕਿ ਤੁਸੀਂ ਵੀ ਕੁਝ ਨਾ ਕੁਝ ਮਦਦ ਗਰਾਊਂਡ ਵਿੱਚ ਜ਼ਰੂਰ ਕਰਿਆ ਕਰੋ, ਜਿਸ ਨਾਲ ਆਪਣੇ ਆਉਣ ਵਾਲੇ ਸਮੇਂ ਵਿੱਚ ਪਿੰਡ ਵਿੱਚੋਂ ਵਧੀਆ ਪਲੇਅਰ, ਵਧੀਆ ਕੋਈ ਫੌਜੀ ਬਣੇ, ਕੋਈ ਪੁਲਿਸ ਵਿੱਚ ਭਰਤੀ ਹੋਵੇ, ਕੋਈ ਵਧੀਆ ਸਪੋਰਟਸ ਕੋਟੇ ਵਿੱਚ ਭਰਤੀ ਹੋਵੇ। ਇਸ ਲਈ ਹੁਣ ਤੋਂ ਹੀ ਬੱਚਿਆਂ ਨੂੰ ਜਾਗਰੂਕ ਕਰਨਾ ਪੜੇਗਾ, ਜੋ ਕਿ ਨਸ਼ਿਆਂ ਤੋਂ ਬਚ ਕੇ ਰਹਿਣ। ਅਸੀਂ ਹਰ ਇੱਕ ਬੱਚੇ ਨੂੰ ਵਧੀਆ ਪਿਆਰ ਅਤੇ ਸਤਿਕਾਰ ਨਾਲ ਮਿਹਨਤ ਕਰਾਉਂਦੇ ਹਾਂ ਅਤੇ ਅਸੀਂ ਕਿਸੇ ਨੂੰ ਵੀ ਕੋਈ ਗਲਤ ਰਾਏ ਨਹੀਂ ਦਿੰਦੇ ਜਿਸ ਨਾਲ ਬੱਚਾ ਕੋਈ ਕਿਸੇ ਦਾ ਖਰਾਬ ਹੋਵੇ। ਅੱਜ ਕੱਲ੍ਹ ਆਪਾਂ ਦੇਖਦੇ ਹਾਂ, ਛੋਟੇ ਛੋਟੇ ਬੱਚੇ ਨਸ਼ਿਆਂ ਵਿੱਚ ਪੈ ਰਹੇ ਨੇ ਅਤੇ ਆਪਣੀ ਜ਼ਿੰਦਗੀ ਬਰਬਾਦ ਕਰ ਰਹੇ ਨੇ। ਅਸੀਂ ਇਹ ਸੋਚਦੇ ਹਾਂ ਕਿ ਆਪਣੇ ਆਉਣ ਵਾਲਾ ਸਮਾਂ, ਪਿੰਡ ਦਾ ਭਵਿੱਖ ਵਧੀਆ ਹੋਵੇ, ਇਸ ਲਈ ਅਸੀਂ ਗਰਾਊਂਡ ਨਾਲ ਬੱਚਿਆਂ ਨੂੰ ਜੋੜਦੇ ਹਾਂ। ਜੋ ਜੋ ਸਾਡੇ ਨਾਲ ਸਹਿਮਤ ਹੈ, ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਅਤੇ ਆਪਣੇ ਜਵਾਕਾਂ ਨੂੰ ਗਰਾਊਂਡ ਵਿੱਚ ਭੇਜਣਾ। ਜੇ ਕੋਈ ਭਰਾ ਸਾਡੀ ਮਦਦ ਕਰਨੀ ਚਾਹੁੰਦਾ ਹੋਵੇ, ਅਸੀਂ ਇਸ ਵੀਡੀਓ ਵਿੱਚ ਆਪਣਾ ਨੰਬਰ ਪਾਵਾਂਗੇ, ਤਾਂ ਉਹ ਸਾਡੀ ਮਦਦ ਕਰ ਸਕਦਾ ਹੈ। ਬੇਸ਼ੱਕ ਉਹ ਬਾਈ ਆਪ ਆਵੇ ਜਾਂ ਆਪਣੇ ਘਰ ਦਾ ਕੋਈ ਮੈਂਬਰ ਭੇਜੇ, ਜਿਸ ਬਾਈ ਨੇ ਵੀ ਮਦਦ ਕਰਨੀ ਹੈ, ਜਾਂ ਸਾਡੇ ਨਾਲ ਫੋਨ 'ਤੇ ਗੱਲ ਕਰ ਸਕਦਾ ਹੈ ਬਾਈ। ਅਸੀਂ ਹਰ ਇੱਕ ਬੰਦੇ ਦਾ ਆਦਰ ਸਤਿਕਾਰ ਕਰਦੇ ਹਾਂ ਜੋ ਗਰਾਊਂਡ ਵਿੱਚ ਸਾਡੀ ਮਦਦ ਕਰਦਾ ਹੈ। ਪਿੰਡ ਆਪਣਾ ਬਹੁਤ ਵਧੀਆ ਹੈ ਅਤੇ ਸਹਿਯੋਗ ਕਰਦਾ ਹੈ ਬੱਚਿਆਂ ਲਈ। ਇੱਕ ਮਹੀਨਾ ਬਹੁਤ ਵਧੀਆ ਕੇਲੇ ਅਤੇ ਹੋਰ ਫਲ ਫਰੂਟ ਭੇਜੇ ਗਏ। ਵਿੱਚ ਦੀ ਗਰਮੀ ਜ਼ਿਆਦਾ ਹੋਣ ਕਾਰਨ, ਇੱਕ ਬੱਚੇ ਨੂੰ ਛੁੱਟੀਆਂ ਹੋਣ ਕਾਰਨ ਗਰਾਊਂਡ ਤੋਂ ਥੋੜ੍ਹੀ ਦੂਰੀ ਬਣ ਗਈ ਸੀ, ਜਿਸ ਨਾਲ ਬੱਚੇ ਕੁਝ ਰਿਸ਼ਤੇਦਾਰੀਆਂ ਅਤੇ ਕੁਝ ਆਪਣੇ ਕੰਮਾਂ ਵਿੱਚ ਜੁੜ ਗਏ ਸਨ, ਕਿਉਂਕਿ ਝੋਨੇ ਦਾ ਸੀਜ਼ਨ ਆ ਗਿਆ ਸੀ। ਘਰੋਂ ਜਵਾਕ ਗਰੀਬ ਹੀ ਹਨ, ਇਸ ਲਈ ਮਾਂ ਪਿਓ ਕਹਿ ਦਿੰਦਾ ਹੈ ਵੀ ਤੁਸੀਂ ਸਾਡੇ ਨਾਲ ਝੋਨਾ ਲਵਾ ਦਿਓ, ਅਤੇ ਉਹ ਝੋਨਾ ਲਵਾਉਣ ਵਗ ਗਏ ਸੀ। ਹੁਣ ਅਸੀਂ ਇੱਕ ਤਰੀਕ ਤੋਂ ਦੂਰੀ ਤੋਂ ਸਟਾਰਟ ਕਰਾਂਗੇ। ਜਿਸ ਭਰਾ ਨੇ ਕੋਈ ਮਦਦ ਕਰਨੀ ਹੋਵੇ ਤਾਂ ਉਹ ਸਾਡੇ ਨਾਲ ਕਨੈਕਟ ਕਰ ਸਕਦਾ ਹੈ। ਇਸ ਲਈ ਅਸੀਂ ਹੁਣ ਆਪ ਸਭ ਦਾ ਧੰਨਵਾਦ ਕਰਦੇ ਹਾਂ। ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹੁਣ ਅਸੀਂ ਇੱਕ ਤਰੀਕ ਤੋਂ ਨਵੀਆਂ ਵੀਡੀਓ ਪਾਉਣੀਆਂ ਸ਼ੁਰੂ ਕਰ ਦੇਵਾਂਗੇ। ਆਪ ਸਭ ਦਾ ਧੰਨਵਾਦ। ਤੁਹਾਡਾ ਆਪਣਾ ਰਾਜੂ ਕਬੱਡੀ ਖਿਡਾਰੀ।